ਆ ਜਾਓ। ਐ ਲਾ ਬਈ।
ਹਾਂ ਹਾਂ ਹਾਂ, ਲਾ ਦੇ। ਹਾਂ ਵੀ ਠੀਕ ਹੈ, ਖੁਸ਼ ਹੈ? ਨਵੀਂ ਗੱਡੀ ਆ ਗਈ ਤੇਰੀ।
ਹੋਰ ਭਰਾ ਅੰਦਰ ਬਾਹਰ ਹੋ ਜਾ ਕਰੂ।
ਯਾਰ ਗਾਣਾ ਹਾਂ।
ਆ ਜਾਦੇ ਆ।
ਨਹੀਂ ਵਿੰਗ ਆਏ ਨਾ।
ਖੁਸ਼ ਆ ਹੁਣ ਪੂਰਾ?
ਕਿਵੇਂ ਹੋਊਗਾ? ਉੱਤੋਂ ਖੋਲਣਾ।
ਹੈ?
ਵਧੀਆ।
ਵਧੀਆ ਮੂਵੀ ਬਣੀ ਜਾਂਦੀ ਤੇਰੀ।
ਹਾਂ, ਵਧੀਆ।
ਠੀਕ ਹੈ, ਖੁਸ਼ ਆ ਪੂਰਾ? ਠੀਕ ਹੈ।
ਮੈਂ ਚੱਕ ਲੈਂਦੀ।
ਇੱਕ ਮੈਂ ਚੱਕ।
ਨਹੀਂ ਨਹੀਂ, ਤੁਸੀਂ ਰਹਿਣ ਦਿਓ ਮਾਤਾ, ਤੁਸੀਂ ਰਹਿਣ ਦਿਓ।
ਲੇਡਾ ਕਰ ਲਾ।
ਆ ਜਾ, ਆ ਜਾ।
ਇੱਧਰ ਦੇਖੀ, ਗਾਣਾ ਲੱਗਦਾ ਤਾਂ ਨਾਲ ਬਈ।
ਲੱਗੂਗਾ ਥੋੜਾ।
ਕੋਈ ਨਹੀਂ, ਕੋਈ ਨਹੀਂ।
ਚੱਲ ਚੱਲ।
ਫੜੀ ਇੱਧਰ ਫੋਨ, ਇੱਧਰ ਮੇਰਾ ਫੋਨ ਬੰਦ।
ਬੜਾ ਔਖਾ ਸੀ ਭਰਾਵਾ।
ਤੋਰ ਲੈ ਕਰੀ ਭਰਾ ਹੁਣ।
ਲਾ ਲਿਆ ਕਰੇਗਾ।
ਹਾਂ, ਚਲਾ ਤਾਂ ਅੱਗੇ ਲੈਂਦਾ ਸੀਗਾ।
ਕੀ ਨਾਮ ਆ ਬਾਈ ਤੇਰਾ?
ਜੀਤ ਵੇਦ।
ਮਨਜੀਤ।
ਮਨਜੀਤ ਆ?
ਹਾਂ।
ਠੀਕ ਹੈ, ਖੁਸ਼ ਆ ਹੁਣ ਤੈਨੂੰ ਨਵੀਂ ਗੱਡੀ ਲੈਤੀ?
ਵਧੀਆ।
ਵਧੀਆ। ਚਲੋ ਤੇ ਹੁਣ ਫਿਰ ਜਾਇਆ ਕਰੇਗਾ ਬਾਹਰ ਅੰਦਰ ਘੁੰਮਣ? ਹੈਂ?
ਜਾਇਆ ਕਰੂੰਗਾ।
ਹਾਂ, ਵਧੀਆ।
ਜਾਇਆ ਕਰੇਗਾ? ਉਧਰ ਜਾ ਕੇ ਸਾਹਮਣੇ ਮੂਵੀ ਬਣਦੀ ਹੈ ਤੇਰੀ।
ਬਾਈ।
ਠੀਕ ਹੈ, ਸਤਿ ਸ੍ਰੀ ਅਕਾਲ ਕਹੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੋਲਾ ਪੁੱਤ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਹ ਬਾਈ ਜਿਹੜੇ ਨੇ ਉਹਦਾ ਵੀ ਧੰਨਵਾਦ ਜਿਹੜੇ ਨੇ ਭੇਜਿਆ ਸਾਈਕਲ।
ਆ ਕੇ ਦੇਖ ਲੈ ਇੱਕ ਵਾਰੀ, ਬ੍ਰੇਕ ਵੇਖੀ ਲੱਗਦੇ ਆ।
ਬ੍ਰੇਕ ਲਾ ਕੇ ਦੇਖ ਲੈ।
ਸਹੀ ਹੈ, ਸਹੀ ਹੈ।
ਆ ਅੜਦਾ ਹੀ ਕੁਝ। ਇੱਕ ਮਿੰਟ ਬਾਈ, ਇੱਕ ਮਿੰਟ ਖੜ ਜਾ, ਚੈਨ ਨਾ ਕੱਟ।
ਫਤਿਹ।
ਸੋ ਅੱਜ ਅਸੀਂ ਪਿੰਡ ਭਾਗੂ ਵਿਖੇ ਪਹੁੰਚੇ ਹਾਂ ਜੀ। ਇਹ ਸਾਡਾ ਵੀਰਾ ਜੋ ਕਿ ਬਚਪਨ ਤੋਂ ਦਿਵਿਆਂਗ ਹੈ, ਇਹਨੂੰ ਟਰਾਈਸਾਈਕਲ ਦੀ ਸੇਵਾ ਜੋ ਸਾਡੇ ਵੀਰ ਜਿੰਮੀ ਚੌਹਾਨ ਜੀ ਵੱਲੋਂ ਦਿੱਤੀ ਗਈ ਹੈ।
ਧੰਨ ਧੰਨ।
ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਪਾਵੇ, ਜੋ ਇਹੋ ਜਿਹੇ ਲੋੜਵੰਦਾਂ ਦੇ ਲਈ ਅ, ਟਰਾਈਸਾਈਕਲ ਤੇ ਜਾਂ ਹੋਰ ਮਦਦ ਸਹਾਇਤਾ ਭੇਜਦੇ ਹਨ। ਸੋ ਬਾਈ ਜੀ ਦੇ ਮਾਤਾ ਜੀ ਹੈਗੇ ਆ, ਇਹਨਾਂ ਨੂੰ ਪੁੱਛਦੇ ਹਾਂ ਬਾਈ ਜੀ ਕਿੰਨੇ ਟਾਈਮ ਤੋਂ ਇਸ ਤਰ੍ਹਾਂ ਹਨ ਤੇ ਕੀ ਇਹਨਾਂ ਨੂੰ ਅ, ਦਿੱਕਤ ਪਰੇਸ਼ਾਨੀ ਹੈ। ਤੇ ਪਹਿਲਾਂ ਅਸੀਂ ਇੱਥੇ ਪਿੰਡ ਦੇ ਵਿੱਚ ਇੱਕ ਟਰਾਈਸਾਈਕਲ ਇੱਥੇ ਮਾਤਾ ਜੀ ਨੂੰ ਦੇਣ ਆਏ ਹੋਏ ਸੀਗੇ।
ਹਾਂਜੀ, ਸਾਨੂੰ ਪਤਾ ਲੱਗਿਆ ਸੀ।
ਉੱਥੇ ਫਿਰ ਮਾਤਾ ਜੀ ਤੁਹਾਨੂੰ ਪਤਾ ਲੱਗਿਆ ਹਨਾ?
ਹਾਂ। ਸਾਨੂੰ ਪਤਾ ਲੱਗਿਆ ਸੀ, ਸਾਨੂੰ ਮਿਲੇ ਤੁਸੀਂ ਤਾਂ ਮੁੰਡੇ ਦੀ ਪਤਾ ਲਿਆ ਤੁਸੀਂ, ਚੱਲ ਇੱਕ ਦੋ ਦਿਨਾਂ ਚ ਸਾਨੂੰ ਦਿੱਤਾ ਰਸ਼ਕਾ। ਬਹੁਤ ਧੰਨ ਧੰਨ ਤੁਹਾਨੂੰ, ਵੱਡੀਆਂ ਸਾਰੀਆਂ ਉਮਰਾਂ ਕਰਨ ਵੀਰੇ ਸਾਨੂੰ। ਹੈਂ?
ਦੋ ਕੁ ਦਿਨਾਂ ਦੀ ਗੱਲ ਹੀ ਹੈ, ਅਸੀਂ ਫਿਰ ਜੋ ਦੇਣ ਆਏ ਤੇ ਮਾਤਾ ਜੀ ਸਾਡੇ ਕੋਲ ਆਏ, ਇਹਨਾਂ ਨੂੰ ਕਿਸੇ ਨੇ ਦੱਸਿਆ ਕਿ ਟਰਾਈਸਾਈਕਲ ਦੇਣ ਆਏ ਹੋਏ ਆ।
ਹਾਂ। ਹਾਂਜੀ। ਹਾਂਜੀ।
ਤਾਂ ਮਾਤਾ ਜੀ ਨੇ ਸਾਨੂੰ ਹਾਲਾਤ ਦੱਸੇ ਵੀਰੇ ਦੇ ਹਨਾ।
ਹਾਂ। ਹਾਂ, ਦੱਸਿਆ ਸਾਨੂੰ, ਵੇਖ ਕੇ ਗਏ ਵੀਰੇ, ਸਾਰਾ ਕੁਝ ਸਾਨੂੰ ਵਿਖਾਇਆ, ਕੋਈ ਝੂਠ ਵਾਲੀ ਗੱਲ ਨਹੀਂ ਸੀਗੀ।
ਹਾਂਜੀ, ਅਸੀਂ ਘਰੇ ਆ ਕੇ ਬਾਈ ਜੀ ਨੂੰ ਦੇਖ ਕੇ ਗਏ ਤਾਂ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਇੱਥੇ ਪਹੁੰਚੇ ਹਾਂ।
ਹੈਂ? ਹਾਂ। ਦੋ- ਧੰਨ- ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਕਰਮਜੀਤ ਸਿੰਘ ਗਿੱਲ ਜੀ ਦਾ ਜੋ ਜਰੀਆ ਬਣਦੇ ਹਨ ਸਾਡੀ ਇਹੋ ਜੀ ਸੇਵਾ ਦਾ।
ਹਾਂ, ਵੱਡੀਆਂ ਸਾਰੀਆਂ ਉਮਰਾਂ ਹੁਣ ਵਿਚਾਰੀ ਭੈਣ ਜੀ ਦੀਆਂ। ਧੰਨ ਧੰਨ ਉਹਨਾਂ ਨੇ ਸੋਚੇ ਮੇਰੇ ਪੁੱਤ ਵੀ ਨਹੀਂ, ਬਹੁਤ ਔਖਾ ਤੇ ਮਾਂ ਪਿਓ ਪਿਓ ਨੂੰ ਬੈਠੇ ਆ ਧੀਆਂ ਤੋਂ ਜਿਹੜੇ ਵੱਡੇ ਸਾਰੇ।
ਹਾਂਜੀ।
ਬਹੁਤ ਔਖਾ ਹੈਗਾ।
ਹਾਂਜੀ। ਹਾਂਜੀ।
ਇੱਕੀ ਬਾਈ ਸਾਲ ਦਾ ਜਾਉਂਦਾ ਪੁੱਤ ਨਹੀਂ ਮਾਣ ਜੀ ਹੈਂ।
ਹੂੰ ਹੂੰ
ਅੱਜ ਨੂੰ ਗੱਭਰੂ ਸੀ ਸਾਡਾ।
ਹੂੰ।
ਚਲੋ ਹਜੇ ਵੀ ਇਹਨੇ ਬਹੁਤ ਸੋਹਣੀ ਸੁਣ ਲਈ, ਚੱਲ ਅੰਦਰ ਬਾਹਰ ਜਾਇਆ ਕਰੂ ਆਪਦਾ।
ਹੂੰ।
ਸਭ ਨੂੰ ਦੇ ਵੱਡੀਆਂ ਸਾਰੀਆਂ ਉਮਰਾਂ ਕਰਨ, ਵਾਧਾ ਕਰੇ ਇਹਨਾਂ ਨੂੰ ਵਿਚਾਰੀਆਂ ਨੂੰ।
ਸੋ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਾਈ ਜਿੰਮੀ ਚੌਹਾਨ ਜੀ ਦਾ, ਜਿਨ੍ਹਾਂ ਨੇ ਇਸ ਲੋੜਵੰਦ ਪਰਿਵਾਰ ਦੀ ਲੋੜ ਨੂੰ ਸਮਝਿਆ ਤੇ ਇਹ ਟਰਾਈਸਾਈਕਲ ਅਸੀਂ ਇੱਥੇ ਅੱਜ ਬਾਈ ਜੀ ਨੂੰ ਦੇ ਕੇ ਜਾ ਰਹੇ ਹਾਂ।
ਹਾਂ
ਤੇ ਇਸ ਦੇ ਨਾਲ ਇਹ ਬਾਹਰ ਅੰਦਰ ਜਾ ਸਕਦਾ। ਅੰਕਲ ਜੀ ਹੈ ਨਹੀਂ ਗੇ ਅੱਜ, ਉਹ ਕੰਮ ਤੇ ਗਏ ਹੋਏ ਆ।
ਹਾਂ
ਅੰਕਲ ਜੀ ਨੇ ਦੱਸਿਆ ਕਿ ਸਾਨੂੰ ਚੱਕ ਕੇ ਹੀ ਲੈਟਰਿੰਗ ਬਾਥਰੂਮ ਕਰਾਉਣਾ ਪੈਂਦਾ, ਆਪ ਵੀਰਾ ਨਹੀਂ ਜਾ ਸਕਦਾ। ਹੁਣ ਇੰਨੇ ਨਾਲ ਇਹਨੂੰ ਬਿਠਾ ਕੇ ਇਹਦੇ ਉੱਤੇ ਉੱਥੋਂ ਤੱਕ ਲੈ ਜਾ ਕਰਨਗੇ, ਥੋੜੀ ਦੂਰ ਤੱਕ ਹੈ ਬਾਥਰੂਮ, ਉੱਥੇ ਲੈਟਰਿੰਗ ਬਾਥਰੂਮ ਨਵਾਉਣਾ ਧਵਾਉਣਾ ਕੁਝ ਵੀ ਕਰਨਾ ਬਾਈ ਮਨਜੀਤ ਨੂੰ ਤਾਂ ਉਹ ਅੱਗੇ ਤੋਂ ਕਰ ਸਕਦੇ ਹਨ।
ਹਾਂ, ਚਲੋ। ਹਾਂ।
ਸੋ ਵੀਰੋ, ਵੀਡੀਓ ਸ਼ੇਅਰ ਕਰਦਿਆ ਕਰੋ ਸਾਡੀਆਂ ਤਾਂ ਕਿ ਸਾਡਾ ਨੰਬਰ ਹੋਰ ਲੋਕਾਂ ਤੱਕ ਪਹੁੰਚ ਸਕੇ ਤੇ ਇਹੋ ਜਿਹੇ ਲੋੜਵੰਦ ਜੋ ਘਰਾਂ ਦੇ ਵਿੱਚ ਬੈਠੇ ਹਨ, ਜਿਹੜੇ ਇੱਕ ਇਹ ਸੱਤ ਅੱਠ ਹਜ਼ਾਰ ਰੁਪਏ ਦਾ ਟਰਾਈਸਾਈਕਲ ਨਹੀਂ ਲੈ ਸਕਦੇ, ਦਿਹਾੜੀ ਮਜ਼ਦੂਰੀ ਵਾਲਾ ਪਰਿਵਾਰ ਹੁੰਦਾ, ਤਾਂ ਅਸੀਂ ਉਹਨਾਂ ਤੱਕ ਪਹੁੰਚ ਸਕੀਏ ਤੇ ਅਸੀਂ ਜੋ ਵੀ ਉਹਨਾਂ ਦੀ ਕੋਈ ਮਦਦ ਸਹਾਇਤਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਇਹ ਜਨਾ ਥੋੜੀ ਥੋੜੀ ਮਾਤਾ ਹਵਾ ਭਰਵਾ ਦਿਓ। ਹਾਂ, ਹੌਲੀ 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 ਮਾਤਾ, ਕੋਈ ਨਹੀਂ, ਕੋਈ ਨੀ। ਤੁਸੀਂ ਪਰੇ ਹੋ ਜਾਓ ਮਾਤਾ, ਰੋਕ ਲੂ ਇਹ, ਕੋਈ ਨਹੀਂ ਬਾਈ।
ਐ ਨੱਪ ਕੇ ਲਿਆ ਕਰ ਬਾਈ, ਬ੍ਰੇਕ ਲਾਉਣੇ ਜਦੋਂ।
ਆ ਨਾ।